ਹਾਂਜੀ ਭਾਜੀ, ਕਿਵੇਂ ਲੱਗਦਾ?
ਲਓ ਜੀ, ਆਪਣਾ ਸ਼ੇਰ ਵੀ ਚੜ੍ਹ ਗਿਆ ਤੇ ਨਾਲ ਹੀ ਪਿੱਛੇ ਆਪਾਂ ਜਾਣਾ ਇਹਦੇ। ਕਿੱਦਾਂ ਮੀਤ ਫਿਰ ਰਿਹਾ?
ਠੀਕ।
ਠੀਕ ਰਿਹਾ?
ਹਾਂਜੀ।
ਚੱਲ ਮੀਤ, ਕਿੱਦਾਂ ਰਿਹਾ ਫਿਰ?
ਵਧੀਆ।
ਇੱਦਾਂ ਖਿੱਚ ਕੇ ਰੱਖਣਾ ਜਰਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਸਾਰਿਆਂ ਦਾ ਜੀ ਇੱਕ ਵਾਰ ਫਿਰ ਇੱਕ ਹੋਰ ਨਵੇਂ ਵਲੌਗ ਵਿੱਚ। ਤੇ ਅੱਜ ਅਸੀਂ ਆਏ ਸੀ ਇੱਧਰ brescia, ਬਹੁਤ ਸੋਹਣੀ ਪਾਰਕ ਇੱਥੇ ਘੁੰਮਣ ਦੇ ਲਈ। ਜੇ ਕੋਈ ਆਉਣਾ ਚਾਹਵੇ ਤਾਂ ਵੀ ਆ ਸਕਦਾ ਵੀ ਪਾਰਕਿੰਗ ਇੱਥੇ ਮਿਲ ਜਾਂਦੀ ਹੈ। ਤੇ ਜੇ ਇਹ ਪਾਰਕਿੰਗ ਫੁੱਲ ਹੋ ਜੇ ਤੇ ਥੋੜ੍ਹੀ ਅੱਗੇ ਜਾ ਕੇ ਉੱਧਰ ਵੀ ਪਾਰਕਿੰਗ ਹੈਗੀ ਹੈ। ਵੀ ਆਪਾਂ ਇੱਥੇ ਆਉਣਾ ਤੇ ਸਵੇਰੇ ਆਉਣਾ ਪੈਣਾ ਟਾਈਮ ਦੇ ਨਾਲ, 8 ਵਜੇ ਤੋਂ ਪਹਿਲਾਂ, ਨਹੀਂ ਤੇ ਫਿਰ ਪਾਰਕਿੰਗ ਨਹੀਂ ਮਿਲਦੀ ਹੈਗੀ, ਕਿਉਂਕਿ ਕਾਫੀ ਆਉਂਦੇ ਨੇ ਇੱਥੇ ਘੁੰਮਣ ਦੇ ਲਈ। ਤੇ ਬਹੁਤ ਸੋਹਣੀ ਜਗ੍ਹਾ ਹੈ, ਕਾਫੀ ਮਸ਼ਹੂਰ ਵੀ ਹੈ। ਵੀ ਇਸ ਪਾਰਕ ਦਾ ਨਾਮ ਹੈਗਾ ਏ parco delle fucine। ਇਹ ਸਵੇਰ ਦਾ ਟਾਈਮ ਹੈ 8 ਵਜੇ ਦਾ, ਤੇ ਬਹੁਤ ਹੀ ਸੋਹਣੀ ਸਵੇਰ ਵੇ ਅੱਜ। ਮੌਸਮ ਵੀ ਠੰਡਾ ਹੈ, ਬਾਕੀ ਦੇਖਦੇ ਹਾਂ ਬਾਅਦ ਵਿੱਚ ਕੀ ਬਣਦਾ ਹੈ। ਫਿਲਹਾਲ ਤੇ ਮੌਸਮ ਕਾਫੀ ਠੰਡਾ ਹੈ। ਇੱਧਰ ਵੀ ਜਾਂਦਾ ਹੇਠਾਂ ਨੂੰ, ਵੇਖਦੇ ਹਾਂ ਵੀ ਕੀ ਹੈ, ਕਿਉਂਕਿ ਪਾਰਕ ਖੁੱਲ੍ਹਣੀ 9:30 ਵਜੇ, ਅਸੀਂ ਆ ਗਏ ਹਾਂ ਪਹਿਲਾਂ, ਇਸੇ ਕਰਕੇ ਕਿ ਪਾਰਕਿੰਗ ਦਾ ਫਿਰ ਬਾਅਦ 'ਚ ਬੜਾ ਰੌਲਾ ਰਹਿੰਦਾ, ਨਹੀਂ ਤੇ ਕਾਫੀ ਤੁਰ ਕੇ ਆਉਣਾ ਪੈਂਦਾ ਵਾਪਸ। ਇਸ ਕਰਕੇ ਥੋੜ੍ਹਾ ਪਹਿਲਾਂ ਆ ਗਏ ਹਾਂ, ਪਾਰਕ ਖੁੱਲ੍ਹਣੀ ਹੈ ਜੇ ਘੰਟੇ ਕੁ ਹੈਗਾ ਆਪਣੇ ਕੋਲ, ਘੁੰਮਦੇ ਹਾਂ ਆਸੇ ਪਾਸੇ, ਵੇਖਦੇ ਹਾਂ ਵੀ ਇੱਥੇ ਕੀ ਲੱਗਦਾ। ਇਹ ਕੋਈ ਪੈਦਲ ਜਾਣ ਵਾਲਿਆਂ ਵਾਸਤੇ ਰਸਤਾ ਹੈ ਵੀ, ਪਰ ਅੱਜ ਅਸੀਂ ਇੱਧਰ ਨਹੀਂ ਆਉਣਾ, ਅੱਜ ਅਸੀਂ ਸਿਰਫ ਪਾਰਕ ਦੇ ਰੱਖਣਾ ਹੈ। ਵੀ ਥੋੜ੍ਹੀ ਅੱਗੇ ਜਾਂਦੇ, ਇੱਕ ਪੁਲ ਦਿਖਿਆ ਸੀ ਉੱਪਰੋਂ ਜਦੋਂ ਗੱਡੀ ਲਾਈ ਸੀ ਪਾਰਕਿੰਗ, ਬਹੁਤ ਸੋਹਣਾ ਸੀ। ਆਹੀ ਪੁਲ ਜਿਹੜਾ ਉੱਪਰ ਦਿਸ ਰਿਹਾ ਸੀ, ਅਸੀਂ ਪਾਰਕਿੰਗ ਲਈ ਨਾ ਗੱਡੀ ਉੱਪਰ, ਇਹ ਉਹ ਉੱਥੇ ਉੱਤੇ ਲਾਈ ਪਾਰਕਿੰਗ ਤੇ ਉੱਥੋਂ ਪੁਲ ਦਿਖਦਾ ਪਿਆ ਸੀ ਹੇਠਾਂ, ਇਹ ਵਾਲਾ। ਵਾਓ, ਚਲਦੇ ਆਂ ਵੀ ਵਾਪਸ, ਡਰ ਲੱਗਦਾ ਇਕੱਲੇ ਨੂੰ। ਅੱਗੇ ਕਈ ਕਾਫੀ ਨਾ ਦਰਖਤ ਬਹੁਤ ਨੇ, ਜੰਗਲ ਜਿਹਾ ਜਿਸ ਤਰ੍ਹਾਂ ਨਹੀਂ, ਪਾਣੀ ਬਹੁਤ ਸਾਫ਼ ਹੈ। ਵੀ 10 ਮਿੰਟਾਂ ਵਿੱਚ ਪਾਰਕਿੰਗ ਫੁੱਲ ਹੋ ਗਈ ਹੈ।
ਬਾਕੀ ਦੇਖਦੇ ਆਂ, ਹੁਣ ਕਾਫੀ ਜਾ ਰਹੇ ਮੈਂ ਹਜੇ, ਜਾਂ ਤੇ ਟਿਕਟਾਂ ਲਈ ਖੁੱਲ੍ਹ ਗਈ ਹੈ, ਟਿਕਟਾਂ ਲੈਂਦੇ ਹਾਂ ਅੰਦਰ ਐਂਟਰੀ ਦੀਆਂ ਤੇ ਦੇਖਦੇ ਹਾਂ ਵੀ ਕਿਸ ਤਰ੍ਹਾਂ। ਇਹ ਹੈਗਾ ਵੀ ਇੱਥੇ ਦਾ ਸਾਰਾ ਪਲਾਨ। ਬਾਕੀ ਵੀ ਇੱਥੇ ਬਾਈ ਨੂੰ ਪੁੱਛਿਆ ਵੀ ਕਹਿੰਦਾ ਵੀ ਪਾਰਕ ਦੇ ਐਂਟਰੈਂਸ ਦੀ ਕੋਈ ਟਿਕਟ ਨਹੀਂ ਹੈਗੀ। ਤੇ ਬਾਕੀ ਜੇ ਤੁਸੀਂ ਅੰਦਰ Adventure ਕਰਨਾ ਚਾਹੁੰਦੇ ਹੋ, ਜਿਪ ਲਾਈਨ ਜਾਂ ਪਹਾੜਾਂ 'ਤੇ ਚੜ੍ਹਨਾ ਵਗੈਰਾ, ਉਹਦੇ ਲਈ ਤੁਹਾਨੂੰ ਇੱਥੋਂ ਮਿਲ ਜਾਣਾ ਸਮਾਨ, ਉਹਦੇ ਪੈਸੇ ਨੇ, ਯਾਨੀ ਕਿ ਕਿਰਾਏ 'ਤੇ ਮਿਲਣਾ ਸਮਾਨ। ਤੁਸੀਂ ਆਪਣਾ ਸਮਾਨ ਲੈ ਕੇ ਤੇ ਮੁੜ ਕੇ ਫਿਰ ਇੱਥੇ ਦੁਬਾਰਾ ਜਾਣ ਲੱਗੇ ਦੇ ਸਕਦੇ ਹੋ। ਬਾਕੀ ਅਜੇ ਤੱਕ ਖੁੱਲ੍ਹਣਾ ਹੈ, ਜੇ ਖੁੱਲ੍ਹੇਗਾ ਤੇ ਫਿਰ ਲਵਾਂਗੇ ਆਪਾਂ ਤਾਂ ਕਰਾਂਗੇ Adventure ਜ਼ਰੂਰ। ਬਾਕੀ ਇੱਧਰ ਅੱਗੇ ਚੱਲਦੇ ਹਾਂ ਵੀ ਇੱਥੇ ਲਿਖਿਆ ਇੱਕ ਮਿੰਨੀ ਪਾਰਕ, ਇਹ ਦੇਖਦੇ ਹਾਂ ਮਿੰਨੀ ਪਾਰਕ 'ਚ ਕੀ ਹੈ। ਇਹ ਲੱਗਦਾ ਰਾਤ ਦੇ ਇੱਥੇ ਹੀ ਸੀ ਜਿਹੜੇ ਗਏ ਨਹੀਂ ਅਜੇ ਤਾਂ ਨਹੀਂ। ਇਹ ਸਵੇਰ ਦੇ 8:30 ਹੋਏ ਨੇ ਤੇ ਜਨਤਾ ਤੇ ਇੱਥੇ ਐਂ ਆਈ ਪਈ ਜਿਵੇਂ ਕਿ 12 ਵਜੇ ਹੁੰਦੇ ਨੇ ਦਿਨ ਦੇ। ਵੀ ਆਹ ਕਿੱਧਰ ਆਈ ਹੈ? ਮੈਂ ਕਿਹਾ ਮਿਲ ਗਿਆ ਰਸਤੇ 'ਚ, ਇਹਦੀ ਵੀ ਵੀਡੀਓ ਬਣਾ ਲੈਂਦੇ ਹਾਂ। ਹਾਂਜੀ, ਸਵੇਰ ਦਾ ਟਾਈਮ ਹੈ, ਜਿਹੜੇ ਮੇਰੇ ਵਾਂਗੂ ਜਿਮ ਦੇ ਸ਼ੌਕੀਨ ਨੇ ਉਹ ਜਿਮ ਕਰ ਸਕਦੇ ਨੇ ਇੱਥੇ ਵਧੀਆ ਕਰਕੇ। ਪਾਣੀ ਸਾਫ ਸੁਥਰਾ ਨਹਾਉਣ ਨੂੰ। ਹੁਣ ਤੇ ਠੰਡ ਬੜੀ ਏ, ਆਉਣ ਲੱਗੇ ਵੇਖਾਂਗੇ। ਜੇ ਨਹਾਉਣ ਦਾ ਮੂਡ ਬਣਿਆ ਤੇ ਨਹਾ ਕੇ ਜਾਵਾਂਗੇ ਫਿਰ ਇੱਥੇ ਵੀ। ਵੀ ਇੱਥੇ ਲਿਖਿਆ ਗਿਆ ਪੁਲ ਦੇ ਉੱਪਰ ਸਿਰਫ ਚਾਰ ਜਣੇ ਵੱਧ ਤੋਂ ਵੱਧ ਜਾ ਸਕਦੇ ਨੇ।
ਇਹ ਪੁਲ ਤੇ ਬੜਾ ਹਿਲਦਾ ਹੈ, ਪਰ ਮਜ਼ਾ ਵੀ ਆਉਂਦਾ ਤੁਰਨ ਦਾ ਇਹਦੇ ਤੇ। ਵੀ ਅਜੇ 8:30 ਹੋਏ ਨੇ ਤੇ ਬਹੁਤ ਜ਼ਿਆਦਾ ਆ ਰਹੇ ਨੇ ਇੱਥੇ, ਕਾਫੀ ਭੀੜ ਹੋ ਗਈ ਹੈ। ਚਲੋ ਦੇਖਦੇ ਹਾਂ ਆਪਾਂ ਅੱਗੇ ਹੇਠਾਂ ਜਾ ਕੇ ਵੀ ਕੀ ਬਣਦਾ ਹੈ। ਬਈ ਆਹ ਵੇਖੋ, ਸਕੀਮ ਲੱਗ ਰਹੀ ਹੈ। ਦਵਾਣਾ ਲਿਆਂਦਾ ਹੈ ਤੇ ਉਹਨੂੰ ਪਾਣੀ 'ਚ ਰੱਖ ਦਿੱਤਾ ਹੈ। ਇਹ ਹੋ ਜਾਣਾ ਹੁਣ ਠੰਡਾ ਤੇ ਬਾਅਦ ਵਿੱਚ ਇਹਨਾਂ ਨੇ ਖਾਣਾ ਹੈ। ਇਹ ਵੀ ਲੱਗਦਾ ਪੰਜਾਬੀਆਂ ਕੋਲ ਸਿੱਖੇ ਨੇ ਸਕੀਮ ਲਾਣੀ। ਦੇਖੋ ਜੀ, ਦਵਾਣੇ ਦੇ ਨਾਲ ਹੋਰ ਵੀ ਸਮਾਨ ਜਾ ਰਿਹਾ ਪਾਣੀ ਦੇ ਵਿੱਚ ਠੰਡਾ ਹੋਣ ਨੂੰ। ਹਾਂਜੀ, ਤੇ ਅਸੀਂ ਲਈ ਹੈ Adventure ਲਈ ਟਿਕਟ। ਇਹਦਾ ਰੇਟ ਹੈਗਾ ਏ ਵੀ 8 ਯੂਰੋ 4 ਘੰਟਿਆਂ ਦਾ। ਉਸ ਤੋਂ ਬਾਅਦ ਹਰ ਇੱਕ ਘੰਟੇ ਦਾ 1 ਯੂਰੋ ਵਧੀ ਜਾਣਾ ਹੈ। ਤੇ ਮੇਰੇ ਨਾਲ ਚੱਲਾ ਮੇਰਾ ਭਤੀਜ, ਤੇ ਆਪਾਂ ਦੋਵਾਂ ਚੱਲੇ ਹਾਂ ਹੁਣ Adventure ਦੇ ਲਈ, ਤਿਆਰੀ ਕਰ ਰਹੇ ਹਾਂ ਪੂਰੀ। ਤੇ ਬਾਕੀ ਤੁਹਾਨੂੰ ਦਿਖਾਉਂਦੇ ਹਾਂ ਅੱਗੋਂ ਕੀ ਆਂਦਾ ਸਾਨੂੰ, ਕੀ ਮਿਲਦਾ, ਕਿਸ ਤਰ੍ਹਾਂ ਦੇ ਰਸਤੇ ਨੇ, ਕਿਸ ਤਰ੍ਹਾਂ ਦਾ Adventure।
ਹਾਂਜੀ ਭਾਜੀ, ਕਿਵੇਂ ਲੱਗਦਾ? ਥੋੜਾ ਬਹੁਤਾ ਡਰ ਵੀ ਹੈ ਬਾਈ ਨੂੰ ਤੇ ਕਰਨਾ ਵੀ ਹੈ। ਕਹਿੰਦਾ ਜੇ ਕਰਾਂਗੇ ਤੇ ਡਰ ਨਿਕਲੇਗਾ। ਤੇ ਆਹ ਵੇਖੋ ਜੀ, ਕਿੱਥੇ ਤੁਰਨਾ ਹੈ। ਪੈਰ ਕਿੱਥੇ ਰੱਖਣੇ ਇਹਨਾਂ ਨੇ, ਕਿੱਦਾਂ ਉਤਰਨਾ, ਕਿੱਦਾਂ ਚੜ੍ਹਨਾ, ਮਾਂ।
Aspetta qui, aspetta che
ਇਹਨਾਂ ਨੇ ਇੱਥੇ ਜਾਣਾ ਹੈ। ਇੱਥੋਂ ਜਾ ਕੇ ਫਿਰ ਇੱਥੋਂ ਇਹਨਾਂ ਨੇ ਰੱਸੀਆਂ ਰੁੱਸੀਆਂ ਟੱਪਣੀਆਂ, ਜੋ ਵੀ ਕਰਨਾ ਸਾਰਾ ਕੁਝ ਕਰ ਕਰਾ ਕੇ ਇੱਥੇ ਪਹੁੰਚਣਾ ਹੈ, ਤਕਰੀਬਨ ਘੰਟੇ ਤੱਕ। ਫਿਰ ਇਹਨਾਂ ਨੇ ਇੱਥੇ ਆਹ ਰਸਤਾ ਚੜ੍ਹਨਾ ਹੈ ਤਾਂ ਨੂੰ, ਇੱਦਾਂ ਦਾ ਸਤਰੇਤਾ ਦੀ ਲੂਨਾ ਲਿਖਿਆ ਹੈ। ਉੱਥੋਂ ਚੜ੍ਹ ਕੇ ਇਹਨਾਂ ਨੇ ਇੱਥੇ ਜਾ ਕੇ ਫਿਰ 6 ਨੰਬਰ ਤੋਂ ਵਾਪਸ ਆਣਾ ਹੈ, ਉੱਥੇ ਆਹ ਰਸਤਾ ਆ ਜਾਣਾ। ਆਹ ਰਸਤੇ ਤੋਂ ਇਹਨਾਂ ਨੇ ਪਹਾੜ ਦੇ ਨਾਲ ਨਾ, ਆਹ ਜਿਹੜੇ ਜੰਗਲਾ ਜਿਹਾ ਨੀ ਲੱਗਿਆ, ਇਹਦੇ ਨਾਲ ਇੱਥੇ ਆ ਕੇ ਦੁਬਾਰਾ ਇਹਨਾਂ ਥੱਲੇ ਉਤਰ ਕੇ ਆਹ ਰਸਤੇ ਤੋਂ ਵਾਪਸ ਆਣਾ, ਫਿਰ ਇੱਥੇ ਆਣਾ। ਜੇ ਇੱਥੇ ਨਹੀਂ ਆਣਾ ਚਾਹੁੰਦੇ, ਦੁਬਾਰਾ ਸਾਰਾ ਕਰਨਾ ਚਾਹੁੰਦੇ, ਫਿਰ ਆਹ ਕਰ ਸਕਦੇ ਨੇ, ਪਰ ਕਹਿੰਦਾ ਟਾਈਮ ਬਹੁਤ ਲੱਗਣਾ ਹੈ, ਨਿਆਣਿਆਂ ਨਾਲ ਔਖਾ ਹੈ। ਫਿਰ ਇੱਥੇ ਆ ਕੇ ਫਿਰ ਇਹਨਾਂ ਨੇ ਇੱਕ ਆਹ ਕਰਨਾ ਹੈ, ਫਿਰ ਆਹ ਕਰਨਾ ਹੈ ਤੇ ਆਹ ਕਰਨਾ ਹੈ ਤੇ ਇਹਨਾਂ ਨੇ।
ਵੀ ਇਹ ਹੈਗਾ ਸਾਡਾ ਇਨੀਸੀਓ ਪਰਕੋਰਸੋ ਬਲੂ, ਨੀਲੇ ਰੰਗ ਦਾ ਨਿਸ਼ਾਨ ਲੱਗਾ ਹੈ। ਤੇ ਆਪਣੀਆਂ ਤਿਆਰੀਆਂ ਪੂਰੀਆਂ ਨੇ ਤੇ ਚੱਲਦੇ ਆਂ ਵੀ। ਤੇ ਕਾਫੀ ਭੁਲੇਖਾ ਪੈਂਦਾ ਰਸਤੇ ਦਾ, ਬਸ ਇਹ ਨਿਸ਼ਾਨ ਦੇਖਣੇ ਪੈਂਦੇ ਨੇ ਰਸਤੇ ਵਿੱਚ। ਜੇ ਬਲੂ ਪਰਕੋਰਸੋ ਹੈ ਤੇ ਆਪਣਾ ਆਹ ਬਲੂ ਰੰਗ ਦਾ ਨਿਸ਼ਾਨ ਜਿਹਦੇ ਇੱਧਰ ਲੱਗਾ ਹੈ, ਬਸ ਉਧਰ ਉਧਰ ਤੁਰੇ ਚਲੋ। ਲੋ ਵੀ ਆਹੀ ਪੁਲ ਆ ਗਿਆ ਜਿੱਥੇ ਮੈਂ ਸਵੇਰੇ ਜਾਣ ਤੋਂ ਡਰਦਾ ਸੀ, ਤੇ ਪਰ ਹੁਣ ਰਿਸਕ ਲੈਣਾ ਪੈ ਹੀ ਗਿਆ ਫਿਰ, ਕਿ ਨਹੀਂ ਫਿਰ ਮੀਤਾ?
ਵੀ ਆਹ ਜਿਸ ਤਰ੍ਹਾਂ ਨੀਲੇ ਰੰਗ ਦੀਆਂ ਨਿਸ਼ਾਨੀਆਂ ਲੱਗੀਆਂ ਨੇ, ਤੁਹਾਨੂੰ ਮਿਲ ਹੀ ਜਾਣੀਆਂ ਰਸਤੇ ਵਿੱਚ। ਉਹਦੇ ਤੋਂ ਪਤਾ ਲੱਗ ਹੀ ਜਾਣਾ ਕਿ ਵੀ ਆਪਣਾ ਰਸਤਾ ਇਹੋ ਹੀ ਹੈ। ਇੱਕ ਜਗ੍ਹਾ ਤੇ ਪੁਰਾਣੀ ਜਗ੍ਹਾ ਦੇਖਣ ਵਾਲੀ ਹੋਣੀ ਨਾ ਕੋਈ।
ਹਾਂਜੀ।
ਕੀ ਇਹ ਚੱਕੀ? ਨਹੀਂ।
ਨਹੀਂ।
ਜਿਹੜੀ ਫੋਟੋ ਲੱਗੀ ਬਾਹਰ ਨਾ, ਇਹਦਾ ਕੁਝ ਪਾਰਟ ਹੀ ਰਹਿ ਗਿਆ ਇੱਥੇ, ਬਾਕੀ ਸਭ ਟੁੱਟ ਗਏ ਆ। ਹੈਗਾ ਰਸਤਾ ਉਧਰ ਜਾਣ ਦਾ? ਰਸਤਾ ਹੈਗਾ ਜਾਣ ਦਾ?
ਹਾਂਜੀ।
ਵੀ ਇਹ ਖੂਹ ਵਾਲੇ ਕੰਮ ਕਰਦਾ ਸੀ, ਜਿਸ ਤਰ੍ਹਾਂ ਨਾ ਪਾਣੀ ਚੱਲਦਾ ਹੈ ਤੇ ਇਹਦੇ ਰਾਹੀਂ ਪਾਣੀ ਉੱਪਰ ਜਾਂਦਾ ਹੈ। ਵੀ ਆਹ ਵੇਖੋ, ਪੁਰਾਣਾ ਜੁਗਾੜ ਲਾਏ ਆ, ਉਧਰ ਦੀ ਪਾਣੀ ਆਣਾ ਇਹਦੇ ਤੇ, ਇਹਦੇ ਵਿੱਚ ਜਾਣਾ ਇਹਦੇ ਵਿੱਚ, ਤੇ ਇੱਥੋਂ ਇਹਨਾਂ ਦੇ ਉੱਪਰ ਡਿੱਗਦਾ ਸੀ ਤੇ ਇਹ ਘੁੰਮਦਾ ਸੀ।
ਤੇ ਘੁੰਮਦਾ ਸੀ ਤੇ ਉੱਥੋਂ ਦੀ ਉੱਪਰ ਹੁੰਦਾ ਤੇ ਥੱਲੇ ਜਾਂਦਾ।
ਤੇ ਬਾਕੀ ਉਧਰ ਜੁਗਾੜ ਪੁਰਾਣਾ, ਪਤਾ ਨਹੀਂ ਕਿਸ ਚੀਜ਼ ਦਾ ਇਹ ਵਾਲਾ, ਪਰ ਮੇਰੇ ਹਿਸਾਬ ਨਾਲ ਇਹ ਚੀਜ਼ ਉੱਪਰ ਥੱਲੇ ਹੁੰਦੀ ਸੀ ਸ਼ਾਇਦ। ਬਾਕੀ ਪਤਾ ਨਹੀਂ ਵੀ ਇਹਦਾ ਜੁਗਾੜ ਕੀ ਹੈ। ਲੋ ਜੀ, ਆਪਣਾ ਆ ਗਿਆ ਪਹਿਲਾ ਪੁਆਇੰਟ, ਸਤਰੇਤਾ ਦੀ ਲੂਈਨਾ। ਕਰਦੇ ਹਾਂ ਸ਼ੁਰੂ। ਇਹ ਕਿੱਧਰੋਂ ਆਏ ਨੇ? ਵੀ ਸਾਡੇ ਨਾਲ ਹੀ ਸੀ ਉੱਥੇ।
ਇਹ ਉੱਧਰ ਅੱਗੇ ਥੱਲੇ ਜਾ ਕੇ।
ਹੈਨਾ? ਇਹ ਮੈਂ ਕਿਹਾ ਉੱਥੋਂ ਆਏ ਜਦੋਂ ਮੈਂ ਤੈਨੂੰ ਕਹਿੰਦਾ ਲੱਕੜ ਦਾ ਪੁਲ ਏ।
ਹਾਂ।
ਤੇ ਉਧਰ ਦੀ ਆਏ ਨੇ, ਇੱਧਰ ਦੀ। ਆਪਾਂ ਇਹ ਨਹੀਂ ਨਾ ਕੀਤਾ ਹੈਗਾ।
ਹਾਂ, ਇੱਥੇ ਵੀ ਹੈਗਾ।
ਵੀ ਬਹੁਤ ਸੋਹਣੀ ਜਗ੍ਹਾ ਹੈ। ਹੁਣ ਆਪਾਂ ਇੱਥੋਂ ਜਾਣਾ ਹੈ।
ਤੇ ਉੱਥੋਂ ਦੀ ਉਹ ਹੈ ਕਰਨਾ।
ਲੋ ਜੀ, ਇਹ ਆ ਗਈ ਹੁਣ ਤਾਰ। ਤੇ ਵੀ ਆਹ ਪਾ ਲਈਆਂ ਆਪਾਂ ਹੁਣ ਗੁਆਂਤੀਆਂ। ਗੁਆਂਤੀਆਂ ਉਹਨਾਂ ਕੋਲ ਮਿਲ ਜਾਂਦੀਆਂ ਨੇ, ਜੇ ਨਹੀਂ ਵੀ ਹੈਗੀਆਂ ਤੁਸੀਂ ਲੈ ਕੇ ਆਏ ਘਰੋਂ ਤੇ ਗੁਆਂਤੀਆਂ ਉਹਨਾਂ ਕੋਲ ਮਿਲ ਜਾਂਦੀਆਂ ਨੇ। ਚਲੋ ਜੀ, ਤਿਆਰੀ ਹੁਣ ਆਪਣੀ, ਚੱਲ ਮੀਤ। ਕਿੱਦਾਂ?
ਬਹੁਤ ਜ਼ਿਆਦਾ।
ਵਧੀਆ? ਚੱਲ ਫਿਰ ਮੈਂ ਵੀ ਆਇਆ ਫਿਰ।
ਨਹੀਂ ਔਖਾ।
ਆ ਜਾ, ਆ ਜਾ।
ਹੋ ਗਿਆ।
ਲਓ ਜੀ, ਉਹ ਨਿਬੜ ਗਿਆ, ਹੁਣ ਇੱਧਰ ਜਾਣਾ ਆਪਾਂ ਉੱਪਰ। ਚਲੋ, ਕਰੋ ਤਿਆਰੀ ਫਿਰ। ਉੱਪਰ, ਉੱਪਰ ਚੱਲ, ਪੈਰ ਰੱਖ। ਕਹਿੰਦਾ ਚਲੋ ਜੀ।
ਇੰਨਾ ਉੱਪਰ ਆਇਆ।
ਆਪਣਾ prima, ਪਹਿਲਾ uscita ਆ ਗਿਆ, ਐਗਜ਼ਿਟ, ਫਸਟ ਐਗਜ਼ਿਟ। ਕਿੱਦਾਂ ਮੀਤ ਫਿਰ ਰਿਹਾ?
ਠੀਕ।
ਠੀਕ ਰਿਹਾ?
ਹਾਂਜੀ।
ਚੱਲ ਠੀਕ ਹੈ, ਅਗਲੇ ਕਰਨੇ ਹੁਣ?
ਅਗਲੇ ਕਰ ਲੈਂਦੇ।
ਚੱਲ ਫਿਰ। ਐਗਜ਼ਿਟ ਤੋਂ ਬਾਅਦ ਹੁਣ ਇਹ ਅਗਲੀ ਡਾਇਰੈਕਸ਼ਨ ਹੈਗੀ ਏ ਸਟ੍ਰੈਤਾ ਦੀ ਲੂਇਨਾ, ਜਿਹੜਾ ਆਪਾਂ ਸ਼ੁਰੂ ਕੀਤਾ ਸੀ, ਉੱਥੇ ਜਾਣਾ ਹੁਣ ਫਿਰ ਦੁਬਾਰਾ ਆਪਾਂ ਉਤਰ ਕੇ। ਇੱਥੇ ਨਾ ਅੱਜ ਰਸਤਾ ਬਹੁਤ ਖਰਾਬ ਹੋਇਆ ਪਿਆ, ਕਿਉਂਕਿ ਕੱਲ੍ਹ ਨਾ ਸ਼ਾਮ ਨੂੰ ਬੱਦਲ ਬਹੁਤ ਪਿਆ ਹੈ, ਬਾਰਿਸ਼ ਬਹੁਤ ਹੋਈ ਇੱਧਰ। ਉਹ ਬਾਰਿਸ਼ ਕਰਕੇ ਨਾ ਅੱਜ ਕਾਫੀ ਤਿਲਕਣ ਹੈ। ਚੱਲ। ਵੀ ਆਪਾਂ ਨੂੰ ਇਸ ਤਾਰ ਦੇ ਨਾਲ ਨਾਲ ਹੀ ਜਾਣਾ ਪੈਣਾ ਹੈ, ਜਿੱਧਰ ਤਾਰ ਜਾਂਦੀ ਹੈ। ਲੋ ਜੀ, ਆਪਣਾ ਵੀ ਇਹੀ ਰਸਤਾ ਹੈ। ਇਹਦੇ ਪਹਾੜ ਦੇ ਵਿੱਚੋਂ ਦੀ ਲੰਘ ਕੇ ਉੱਪਰ ਜਾਣਾ ਆਪਾਂ।
ਇੱਕ ਮੈਂ ਗਲਵਜ਼ ਲਾ ਲਾਂ।
ਕਿਉਂ?
ਪਸੀਨਾ ਹੀ ਆ ਗਿਆ।
ਹੁਣ ਇੱਧਰ ਜਾਣਾ ਮੀਤ।
ਚਲੋ ਇੱਧਰ ਸਹੀ ਹੈ।
ਉਹ ਤੇ ਤੁਰ ਪਿਆ।
ਇੱਧਰ ਮਾੜਾ ਜਿਹਾ ਸਹੀ।
ਇਹਨੂੰ ਥੋੜਾ ਜਾ ਲੈਣ ਦੇ ਅੱਗੇ, ਫਿਰ ਕਰਦੇ ਆਂ।
ਲਓ ਜੀ, ਆਪਣਾ ਸ਼ੇਰ ਵੀ ਚੜ੍ਹ ਗਿਆ ਤੇ ਨਾਲ ਹੀ ਪਿੱਛੇ ਆਪਾਂ ਜਾਣਾ ਇਹਦੇ। Adventure ਨੂੰ ਬਹੁਤ ਸੋਹਣੀ ਜਗ੍ਹਾ ਹੈ ਵੀ ਜਿਹੜਾ ਸ਼ੌਂਕ ਰੱਖਦਾ ਇਸ ਚੀਜ਼ ਦਾ, ਉਹ ਆਵੇ, ਬਹੁਤ ਵਧੀਆ ਹੈ। ਜਦੋਂ ਪਾਣੀ ਦੇ ਉੱਪਰੋਂ ਲੰਘ ਕੇ ਜਾਣਾ ਨਾ, ਰੱਸੀ ਨਾਲ ਬੰਨ੍ਹੇ ਹੋਣਾ ਹੈ, ਮਜ਼ਾ ਕੁਛ ਹੋਰ ਹੈ। ਬਹੁਤ ਸੋਹਣੀ ਜਗ੍ਹਾ ਹੈ, ਹਵਾ ਇੰਨੀ ਠੰਡੀ ਆ ਰਹੀ ਨਾ ਇੱਥੋਂ, ਬਹੁਤ ਵਧੀਆ ਮਜ਼ਾ, ਬਹੁਤ ਨਜ਼ਾਰਾ। ਆਓ। ਹੁਣ ਇਸ ਤੋਂ ਉੱਪਰ ਜਾਣਾ ਉੱਧਰ ਰੱਸੀ ਦੇ ਉੱਪਰੋਂ। ਚਲਦੇ ਹਾਂ, ਅੱਗੇ ਵੀ ਟਰਾਈ ਕੀਤੀ, ਬੜਾ ਵਧੀਆ ਰਿਹਾ। ਚੱਲ ਫਿਰ ਮੀਤ। ਵਾਓ।
ਬਹੁਤ ਸੋਹਣਾ ਲੱਗ ਰਿਹਾ ਯਾਰ। ਪਾਣੀ ਆਣ ਡਿਆ? ਕਿੱਦਾਂ ਪਾਣੀ ਆਂਦਾ ਪਿਆ ਇੱਥੇ? ਯਾਰ, ਅੱਗੇ ਇਟਾਲੀਅਨ ਲੱਗੇ ਨੇ, ਬਾਹਲੇ ਢਿੱਲੇ ਨੇ, ਬੜਾ ਟਾਈਮ ਖਰਾਬ ਕਰਦੇ ਪਏ ਨੇ। ਮੀਤ, ਮੀਤ ਓਏ।
ਲਓ ਜੀ, ਫਾਈਨਲੀ ਪਹੁੰਚ ਗਏ ਆਂ ਬਾਹਰ, ਪਹਾੜਾਂ ਚੋਂ ਨਿਕਲ ਆਏ ਆਂ। ਸਾਡਾ ਇੱਕ ਇਟਾਲੀਅਨ ਮੁੰਡਾ ਸੀ ਇੱਕ ਵਿਚਾਰਾ, ਉਹਨੂੰ ਮੇਰੇ ਖਿਆਲ 'ਚ ਧੱਕੇ ਨਾਲ ਲੈ ਆਂਦਾ, ਉਹਦੇ ਕੋਲੋਂ ਨਹੀਂ ਸੀ ਤੁਰਨ ਹੋਣ ਡਿਆ। ਪਰ ਫਿਰ ਵੀ 2 ਘੰਟੇ ਬਾਅਦ ਆ ਗਿਆ, ਬਹੁਤ ਸੋਹਣਾ ਲੱਗਾ ਹੈ। ਮੀਤ, ਕਿੱਦਾਂ ਰਿਹਾ ਫਿਰ?
ਵਧੀਆ।
ਏਦਾਂ ਖਿੱਚ ਕੇ ਰੱਖਣਾ ਜਰਾ। ਹੇਠਾਂ ਉਤਰ ਜਾ, ਹੇਠਾਂ। ਲੋ ਜੀ, ਇੱਥੇ ਆਣ ਕੇ ਆਪਣਾ ਪਹਿਲਾ ਕੋਰਸ ਪੂਰਾ ਹੁੰਦਾ ਹੈ। ਵੀ ਆਪਣਾ ਕੋਰਸ ਤਾਂ ਖਤਮ ਹੋ ਗਿਆ ਸੀ ਇਹ ਪਹਿਲਾ, ਪਰ ਹੁਣ ਜਿੰਨੀ ਚੜ੍ਹਾਈ ਚੜ੍ਹ ਕੇ ਉੱਪਰ ਆਨੇ ਪਏ ਆ ਨਾ, ਇੰਨਾ ਜ਼ੋਰ ਹੇਠਾਂ ਨਹੀਂ ਸੀ ਲੱਗਾ ਜਿੰਨਾ ਹੁਣ ਲੱਗ ਗਿਆ। ਇੱਕਦਮ ਸਿੱਧੀ ਚੜ੍ਹਾਈ ਹੈ। ਇਹਨੂੰ ਤੇ ਹੇਠਾਂ ਵਧੀਆ ਸੀ ਕਿਉਂਕਿ ਹੇਠਾਂ ਪਾਣੀ ਸੀ, ਹਵਾ ਠੰਡੀ, ਉੱਪਰ ਗਰਮੀ, ਹਵਾ ਗਰਮ। ਲੋ ਜੀ, ਆਪਣਾ ਇੱਕ ਤੇ ਹੋ ਗਿਆ ਪੂਰਾ। ਹੁਣ ਚੱਲਦੇ ਆਂ ਉੱਥੇ ਜਿੱਥੇ ਸ਼ੁਰੂ ਕੀਤਾ ਸੀ।